ਜਿਹੜੇ BJP ਦੇ candidate ਨੇ ਜਾਂ BJP ਦੇ ਜਿੰਨੇ ਵੀ candidate punjab 'ਚ ਨੇ, ਉਹ ਜ਼ਮੀਨ ਨਾਲ ਜੁੜ ਕੇ, ਲੋਕਾਂ ਨਾਲ ਜੁੜ ਕੇ ਇਲੈਕਸ਼ਨ ਲੜਦੇ ਨੇ। ਕਹਿਣ ਨੂੰ ਆਮ ਆਦਮੀ ਪਾਰਟੀ ਹੈ, ਪਰ ਸਾਡੇ ਇੱਥੋਂ ਦੇ candidate punjab ਦੇ ਸਭ ਤੋਂ ਅਮੀਰ ਔਰ ਖਾਸ ਵਿਅਕਤੀ ਨੇ, ਹਰ ਪਾਰਟੀ 'ਚ ਰਹੇ ਨੇ। ਵਿਕਾਸ ਦਾ ਰੌਲਾ ਪਾ ਰਹੇ ਨੇ ਸਾਡੇ ਇੱਥੋਂ ਦੇ ਸਾਬਕਾ ਸਿਹਤ ਮੰਤਰੀ ਜੀ। ਹੁਣ ਵਿਕਾਸ ਪੰਦਰਾਂ ਸਾਲਾਂ 'ਚ ਕੀ ਵਿਕਾਸ ਕੀਤਾ, ਮੈਨੂੰ ਤੇ ਦਿਖਿਆ ਨਹੀਂ ਹਲੇ ਤੱਕ।
ਸਰ, ਕਿਵੇਂ ਦਾ ਚੱਲ ਰਿਹਾ ਹੈ ਥੋੜੀ ਕੰਪੇਨ mohali ਦੇ ਵਿੱਚ? ਲੱਗਦਾ ਹੈ ਕਿ mohali ਦੇ ਲੋਕ ਇਸ ਵਾਰ ਪਿਆਰ ਦੇਣਗੇ?
ਬਹੁਤ ਮਜ਼ਾ ਆ ਰਿਹਾ ਜੀ, ਉਤਸਵ ਚੱਲ ਰਿਹਾ, ਆਨੰਦ ਲੈ ਰਹੇ ਹਾਂ ਔਰ ਬਾਬੇ ਦੀ ਕਿਰਪਾ ਨਾਲ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਲੈਕਸ਼ਨ ਜਿੱਤਣ ਜਾ ਰਹੇ ਹਾਂ।
ਅ, ਕੀ ਲੱਗਦਾ ਹੈ ਮਾਹੌਲ ਜੋ ਤੁਸੀਂ ਵਿਚਰਦੇ ਲੋਕਾਂ ਦੇ ਵਿੱਚ, ਲੱਗਦਾ ਹੈ ਕਿ ਵੇਵ ਬਣਦੀ ਜਾ ਰਹੀ? ਕਿਉਂਕਿ ਅਕਸਰ ਕਿਹਾ ਜਾਂਦਾ ਕਿ ਅਖੀਰ ਵਿੱਚ ਵੇਵ ਬਣਦੀ ਹੈ। ਹੁਣ ਵੇਵ ਕਿਵੇਂ ਦੀ ਚੱਲ ਰਹੀ ਹੈ? ਸਟਾਰ ਪ੍ਰਚਾਰਕ ਤੁਹਾਡੇ ਕੋਲ ਕਦੋਂ ਪਹੁੰਚ ਰਹੇ ਨੇ? ਕਿਉਂਕਿ ਜਦੋਂ ਵੱਡਾ ਚਿਹਰਾ ਇਲੈਕਸ਼ਨ ਦੇ ਵਿੱਚ ਸਟਾਰ ਪ੍ਰਚਾਰਕ ਬਣ ਕੇ ਆਉਂਦਾ ਤਾਂ ਲੋਕਾਂ ਦੀ ਆਸ ਤੇ ਉਮੀਦ ਜ਼ਰੂਰ ਹੁੰਦੀ ਹੈ ਤੇ ਇੱਕ ਹੱਲਾਸ਼ੇਰੀ ਜ਼ਰੂਰ ਮਿਲਦੀ ਹੈ ਤੇ ਵੋਟਰ ਵੀ ਜੁੜਦੇ ਨੇ ਕਿ ਹਾਂ, ਵੱਡੇ ਲੋਕ ਆ ਰਹੇ ਨੇ।
ਦੇਖ ਦੇਖੋ ਲੋਕਾਂ ਨੂੰ ਉਤਸ਼ਾਹ ਹੈ ਔਰ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀਗੇ ਕਿ ਸਾਡੀ ਸੀਟ ਤੇ candidate ਕਦੋਂ ਅਨਾਉਂਸ ਹੋਣਾ। ਉਹਦੇ ਰਿਜ਼ਲਟ ਕਾਰਨ ਹੀ ਜਿਹੜੀ ਵੇਵ ਉਦੋਂ ਹੀ ਬਣਨੀ ਸ਼ੁਰੂ ਹੋ ਗਈ ਸੀ। ਸਤਾਈ ਤਰੀਕ ਨੂੰ ਜਦੋਂ ਮੇਰੀ ਟਿਕਟ ਡਿਕਲੇਅਰ ਹੋਈ, ਤਦ ਤੱਕ ਕਾਫੀ ਹੱਦ ਤੱਕ ਜਿਹੜਾ ਸਾਡਾ ਕਵ ਗਰਾਊਂਡ ਵੀ ਕਵਰ ਹੋ ਗਈ ਸੀ ਔਰ ਲੋਕੀ ਵੀ ਸਾਡੇ ਨਾਲ ਆ ਚੁੱਕੇ ਸੀਗੇ। Day by day day by day ਕਾਫਲਾ ਵੱਡਾ ਹੁੰਦਾ ਜਾ ਰਿਹਾ ਔਰ ਡੋਰ ਟੂ ਡੋਰ ਜਿਹੜੀ ਹੈਗੀ ਹੈ ਸਾਡੀ ਮੋਸਟ ਇਫੈਕਟਿਵ ਵੈਪਨ ਹੈ ਔਰ ਹਰ ਘਰ ਸਾਡਾ, ਮੇਰੀ ਵਾਈਫ ਪਰਸਨਲੀ ਜਾ ਰਹੀ ਹੈ, ਭਾਵੇਂ ਥ੍ਰੀ ਬੀ ਟੂ ਹੋਵੇ, ਥ੍ਰੀ ਬੀ ਵਨ ਹੋਵੇ, ਥ੍ਰੀ ਹੋਵੇ, ਫੇਸ ਦੋ ਹੋਵੇ, ਫੇਸ ਚਾਰ ਹੋਵੇ, ਫੇਸ ਇੱਕ ਹੋਵੇ, ਸੈਕਟਰ ਸਿਕਸਟੀ ਏਟ ਹੋਵੇ, ਫੇਸ ਸੱਤ ਹੋਵੇ, ਇਹ ਸਾਰੇ ਇੱਕ ਇੱਕ ਕਰਕੇ ਪਰਸਨਲੀ ਕੀਤੇ ਜਾ ਰਹੇ ਨੇ ਤਾਂ ਕਿ ਕੋਈ ਵੀ ਘਰ ਨਾ ਛੁੱਟੇ, ਕੋਈ ਵੀ ਵਿਅਕਤੀ ਨਾ ਛੁੱਟੇ ਔਰ ਜਿਹੜਾ ਰਿਸਪੌਂਸ ਮਿਲ ਰਿਹਾ ਉਹ ਬਹੁਤ ਵਧੀਆ ਮਿਲ ਰਿਹਾ। ਸਿਮਿਲਰਲੀ ਝੁਝਾਰ ਨਗਰ, ਬਲੌਂਗੀ ਔਰ ਜਗਤਪੁਰਾ, ਇਹ ਸਾਰੇ ਏਰੀਆ ਦੇ ਵਿੱਚ ਬੜਾ ਵੱਡਾ ਸਾਥ ਮਿਲ ਰਿਹਾ ਔਰ ਜਦੋਂ ਰਿਜ਼ਲਟ ਆਏਗਾ ਦਸ ਮਾਰਚ ਨੂੰ, ਤੁਹਾਨੂੰ ਪਤਾ ਲੱਗੇਗਾ ਕਿ ਮੈਂ ਜਿਹੜੀਆਂ ਗੱਲਾਂ ਕਹਿ ਰਿਹਾ ਸੀ ਠੀਕ ਨੇ।
ਹੈ ਕਿ ਅ, ਜਿਵੇਂ ਇੱਕ ਤੋੜ ਹੁੰਦੀ ਹੈ, ਕਿਉਂਕਿ ਇੱਕ ਪਾਰਟੀ ਅ, ਜਿਹੜੇ ਲੰਬੇ ਅਰਸੇ ਤੋਂ ਇੱਕ ਰਾਜ ਕਰ ਰਹੀ ਸੀ mohali ਦੇ ਵਿੱਚ, ਤੁਹਾਨੂੰ ਲੱਗਦਾ ਹੈ ਕਿ ਉਹ ਚੀਜ਼ਾਂ ਹੁਣ ਬਦਲ ਕੇ, ਉਹ ਵੇ ਬਦਲ ਕੇ ਲੋਕਾਂ ਦੀ, ਲੋਕ ਇਸ ਵਾਰ ਬਦਲਾਵ, ਹਾਲਾਂਕਿ ਲੋਕੀ ਕਹਿ ਰਹੇ ਨੇ ਕਿ ਸਾਨੂੰ ਬਦਲਾਵ ਚਾਹੀਦਾ ਹੈ, ਲੇਕਿਨ ਬਦਲਾਵ ਦੇ ਰੂਪ ਦੇ ਵਿੱਚ ਲੋਕਾਂ ਦੇ ਚਿਹਰੇ ਦੇ ਉੱਪਰ ਆਮ ਆਦਮੀ ਪਾਰਟੀ ਕਿਉਂ ਆ ਰਹੀ? ਲੱਗਦਾ ਹੈ ਕਿ ਉਹ ਚੀਜ਼ ਹਟ ਕੇ ਅ, ਲੋਕ BJP ਨੂੰ ਪਿਆਰ ਦੇ ਪਾਣਗੇ?
ਸਰ ਦੇਖੋ ਮੈਮ, ਜਦੋਂ ਤੁਸੀਂ ਰਿਜ਼ਲਟ ਦੇਖੋਗੇ ਤੁਹਾਨੂੰ ਪਤਾ ਲੱਗੇਗਾ। ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਕੰਮ ਹੈ ਪ੍ਰਚਾਰ ਪ੍ਰਸਾਰ ਨੂੰ ਬਹੁਤ ਵੱਡਾ ਕਰ ਦਿੰਦੇ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਸੌ ਇੱਕ ਸੀਟਾਂ ਲੈ ਰਹੇ ਸੀ, ਉੱਨੀ ਤੇ ਸਿਮਟ ਕੇ ਰਹਿ ਗਏ, ਉਹਨਾਂ ਵਿੱਚੋਂ ਵੀ ਗਿਆਰਾਂ ਛੱਡ ਕੇ ਕਾਂਗਰਸ ਚਲੇ ਗਏ। ਇਸ ਵਾਰੀ ਵੀ ਇੱਕ ਸੌ ਸਤਾਰਾਂ ਵਿੱਚੋਂ ਛਪੰਜਾ ਬਾਹਰੋਂ ਲੈ ਕੇ ਆਏ ਨੇ। ਸੋ ਜਦੋਂ ਰਿਜ਼ਲਟ ਆਏਗਾ, ਉਹਨਾਂ ਦਾ ਪ੍ਰਚਾਰ ਔਰ ਪ੍ਰਸਾਰ ਹੁੰਦਾ, ਪੈਸੇ ਵਾਲੇ ਲੋਕ ਨੇ, ਕਹਿਣ ਨੂੰ ਆਮ ਆਦਮੀ ਪਾਰਟੀ ਹੈ, ਪਰ ਸਾਡੇ ਇੱਥੋਂ ਦੇ candidate ਪੰਜਾਬ ਦੇ ਸਭ ਤੋਂ ਅਮੀਰ ਔਰ ਖਾਸ ਵਿਅਕਤੀ ਨੇ, ਹਰ ਪਾਰਟੀ 'ਚ ਰਹੇ ਨੇ। ਹਰ ਜਗ੍ਹਾ ਪੋਸਟਰ ਤੁਹਾਨੂੰ ਉਹਨਾਂ ਦਾ ਮਿਲੇਗਾ, ਹਰ ਜਗ੍ਹਾ ਝੰਡਾ ਮਿਲੇਗਾ, ਕਿਉਂਕਿ ਉਹ ਸਾਰੀ ਪੈਸੇ ਦੀ ਖੇਡ ਹੈ। ਔਰ ਜੇ ਆਪਾਂ ਕਹੀਏ ਪੋਸਟਰਾਂ ਦੇ ਸਿਰ 'ਤੇ ਇਲੈਕਸ਼ਨ ਜਿੱਤ ਜਾਈਏ, ਉਹ ਪੋਸੀਬਲ ਨਹੀਂ ਹੈ। ਇਹੀ ਹਾਲਾਤ ਕਾਂਗਰਸ ਪਾਰਟੀ ਦੇ ਨੇ। ਜਿੰਨਾ ਖਰਚਾ ਚਾਲੀ ਲੱਖ ਰੁਪਇਆ ਇਲੈਕਸ਼ਨ ਕਮਿਸ਼ਨ ਦਾ ਕੋਸਟ ਹੈਗੀ ਹੈ ਇੱਕ ਇਲੈਕਸ਼ਨ ਲੜਨ ਦੀ, ਮੈਂ ਇਲੈਕਸ਼ਨ ਕਮਿਸ਼ਨ ਨੂੰ ਰਿਕੁਐਸਟ ਕਰਾਂਗਾ ਕਿ ਸਿਰਫ ਇਹਨਾਂ ਦੇ ਡੰਡੇ ਝੰਡਿਆਂ ਦੀ ਕੋਸਟ ਹੀ ਕਿਸੇ ਥਰਡ ਪਾਰਟੀ ਤੋਂ ਵੈਲਿਊਏਟ ਕਰਾ ਲੈਣ, ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਚਾਲੀ ਲੱਖ ਰੁਪਇਆ ਦੇ ਡੰਡੇ ਝੰਡਿਆਂ ਦੇ ਹੀ ਲਾਤਾ ਇਹਨਾਂ ਨੇ।
ਕਿਆ ਤੁਸੀਂ ਜਾਓਗੇ ਇਲੈਕਸ਼ਨ ਕਮਿਸ਼ਨ ਇਸ ਚੀਜ਼ ਨੂੰ ਲੈ ਕੇ?
ਨਹੀਂ ਜੀ, ਸਰਕਾਰ ਇੱਕ ਇਲੈਕਸ਼ਨ ਹੈ ਜਿਹੜਾ ਜਿਹੜੀ ਇੱਕ ਇੰਡੀਪੈਂਡੈਂਟ ਬਾਡੀ ਹੈ। ਮੈਨੂੰ I am sure ਔਰ ਮੈਨੂੰ ਉਮੀਦ ਹੈ ਕਿ ਉਹ ਸਾਰੀਆਂ ਚੀਜ਼ਾਂ ਨੂੰ ਵਾਚ ਕਰ ਰਹੀ ਹੋਏਗੀ। ਬਾਕੀ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਆਪਣੀ ਗੱਲ ਰੱਖ ਰਹੇ ਹਾਂ। ਲੋਕ ਸਮਝ ਰਹੇ ਨੇ ਕਿ ਜਿਹੜੇ BJP ਦੇ candidate ਨੇ ਜਾਂ BJP ਦੇ ਜਿੰਨੇ ਵੀ candidate ਪੰਜਾਬ 'ਚ ਨੇ, ਉਹ ਜ਼ਮੀਨ ਨਾਲ ਜੁੜ ਕੇ, ਲੋਕਾਂ ਨਾਲ ਜੁੜ ਕੇ ਇਲੈਕਸ਼ਨ ਲੜਦੇ ਨੇ ਔਰ ਉਹੀ ਵਜ੍ਹਾ ਹੈ ਜਿਹਦੇ ਕਰਕੇ ਪੰਜਾਬ 'ਚ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ।
ਕੀ ਕੀ ਮੁੱਦੇ ਰਹਿਣਗੇ ਜੀ ਅਗਲੇ?
ਦੇਖੋ, ਮੁੱਦੇ ਤੇ mohali ਦੇ ਬੜੇ ਬੇਸਿਕ ਨੇ, ਜਿਹੜੇ ਕਿ ਆਪਾਂ ਪੰਦਰਾਂ ਸਾਲਾਂ ਤੋਂ ਕੋਈ ਕੁਛ ਨਹੀਂ ਕਰ ਪਾਇਆ ਉਹਦੇ ਵਾਸਤੇ। ਇਹਨਾਂ ਦੀਆਂ ਸਰਕਾਰਾਂ ਵੀ ਰਹਿ ਗਈਆਂ, ਨਾ ਪਾਣੀ ਦਾ ਪ੍ਰੈਸ਼ਰ ਪ੍ਰੋਪਰਲੀ ਉੱਤੇ ਤੱਕ ਜਾਂਦਾ, ਨਾ ਹੀ ਲੋਕਲ ਬੱਸ ਸਰਵਿਸ ਹੈਗੀ ਆ। ਨੀਡ ਬੇਸ ਪਾਲਿਸੀ, ਲੋਕੀ ਵਿਚਾਰੇ ਤਰਲੇ ਕੱਢਦੇ ਰਹਿ ਗਏ, ਇਹਨਾਂ ਨੇ ਕੁਛ ਨਹੀਂ ਕੀਤਾ ਉਹਦੇ ਬਾਰੇ। ਸਿਰਫ ਵਿਕਾਸ ਦਾ ਰੌਲਾ ਪਾ ਰਹੇ ਨੇ ਸਾਡੇ ਇੱਥੋਂ ਦੇ ਸਾਬਕਾ ਸਿਹਤ ਮੰਤਰੀ ਜੀ। ਹੁਣ ਵਿਕਾਸ ਪੰਦਰਾਂ ਸਾਲਾਂ 'ਚ ਕੀ ਵਿਕਾਸ ਕੀਤਾ, ਮੈਨੂੰ ਤਾਂ ਦਿਖਿਆ ਨਹੀਂ ਹਾਲੇ ਤੱਕ। ਮੈਂ ਲੋਕਾਂ ਨੂੰ ਪੁੱਛਦਾ, ਦੱਸੋ ਕੋਈ ਇਹੋ ਜਿਹੀ ਇਹੋ ਜਿਹਾ ਕੋਈ ਇੰਸਟੀਚਿਊਟ ਜਾਂ ਅਦਾਰਾ ਜਿਹੜੇ ਲੈ ਕੇ ਆਏ ਹੋਣ। ਡੇਢ ਸਾਲ ਪਹਿਲੇ ਇੱਕ ਆਪਣੇ ਸਾਢੇ ਤਿੰਨ ਸੌ ਬੈੱਡਾ ਹਸਪਤਾਲ ਜਿਹੜਾ ਸੀ ਅਪਰੂਵ ਹੋਇਆ ਸੀ, ਉਹਦੀ ਫਾਊਂਡੇਸ਼ਨ ਸਟੋਨ ਹਫਤਾ ਪਹਿਲੇ ਲਾਈ ਆ, ਉਹ ਵੀ ਚੋਣਾਂ ਦੇ ਕਰਕੇ। ਵਿਕਾਸ ਇਹਨਾਂ ਨੇ ਕੀਤਾ ਜ਼ਰੂਰ ਹੈ, ਪਰ ਸਿਰਫ ਆਪਣੇ ਪਰਿਵਾਰ ਦਾ। ਔਰ mohali ਦਾ ਹਰ ਸ਼ਹਿਰ ਵਾਸੀ ਇਸ ਚੀਜ਼ ਨੂੰ ਜਾਣਦਾ ਔਰ ਇਸ ਗੱਲੋਂ ਦੁਖੀ ਹੈ। ਇਹੀ ਵਜ੍ਹਾ ਹੈਗੀ ਹੈ ਕਿ ਕਾਂਗਰਸ ਤੀਜੇ ਨੰਬਰ 'ਤੇ ਆਉਣ ਜਾ ਰਹੀ ਹੈ।
ਠੀਕ ਹੈ sir, thank you.
Thank you sir.